ਇੱਕ ਦਿਲ ਆ ਗਿਆ, ਕਹਿੰਦੇ ਬਾਬਾ ਜੀ ਆ ਬੱਕਰਾ ਲੈ ਲਓ, ਬੱਕਰੀ ਵੀ ਲਵਾਂਗੇ ਆਪਾਂ, ਤੇ ਪੈਸੇ ਦੀ ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਲੱਗ ਜਾਣ।
ਠੀਕ ਹੈ ਜੀ।
ਮਾਲਕ ਨੇ ਮੰਗਿਆ ਸੀ ਸਾਤੋਂ ਦੋ ਲੱਖ ਰੁਪਈਆ। ਆਹ ਖੜਾ ਸਾਡਾ ਵੀਰ ਹੈਪੀ ਬਰਸਾਨਾ ਵਾਲਾ, ਤੇ ਘੋੜੀਆਂ ਵੀ ਇਹਦੇ ਕੋਲ ਟੌਪ ਦੀਆਂ, ਬਰੀਡਰ ਘੋੜੇ ਵੀ ਵਧੀਆ ਨੇ ਜਿਹੜੇ ਸਾਹਨ ਨੇ।
ਤੀਹ ਤੀਹ ਘੋੜੀਆਂ ਨੇ।
ਤੀਹ ਘੋੜੀਆਂ ਜੀ, ਘੋੜੀਆਂ ਵੀ ਬਾਈ ਜੀ ਆਏ ਨਹੀਂ ਵੀ ਕੋਈ ਸੱਤਰ ਅੱਸੀ ਲੱਖ ਹਜ਼ਾਰ ਵਾਲੀਆਂ, ਪੰਜ ਪੰਜ ਦਸ ਦਸ ਲੱਖ ਰੁਪਏ ਵਾਲੀ ਘੋੜੀ ਆ।
ਹੂੰ ਅੱਛਾ,
ਵੀਹ ਵੀਹ ਸਾਲ ਤੋਂ ਵੀ ਉੱਤੇ ਦਾ ਇਹਨਾਂ ਦਾ ਤਜਰਬਾ ਹੋਊ ਘੋੜੀਆਂ 'ਚ।
ਘੋੜੀਆਂ 'ਚ।
ਵੀਹ ਬਾਈ ਸਾਲ ਪਹਿਲਾਂ ਮੈਂ ਘੋੜੀ ਭਰਾ ਕੇ ਲਿਆਇਆ ਸੀ ਇਹਨਾਂ ਦੇ ਘਰੋਂ, ਮੇਰੇ ਕੋਲੇ ਲਾਲ ਚੰਬੀ ਘੋੜੀ ਸੀ ਇਹਨਾਂ ਦੇ ਕੋਲੋਂ, ਮੈਂ ਜਾਣਦਾ ਨਹੀਂ ਸੀ ਬਾਈ ਨੂੰ ਉਦੋਂ, ਬਸ ਥੋੜੀ ਜਿਹੀ ਫੀਸ ਲਈ ਸੀ, ਐਵੇਂ ਤੁਹਾਨੂੰ ਕਹਿ ਦਈਏ ਗਿਆਰਾਂ ਸੌ ਰੁਪਈਆ ਲਿਆ ਸੀ ਸਾਰਾ ਹੀ ਫੀਸ।
ਠੀਕ ਹੈ ਜੀ। ਹਾਂ,
ਬਾਈ ਜੀ ਚਾਹ ਪਿਲਾ ਕੇ ਤੋਰਾਂਗੇ, ਖਬਰਾਂ ਨਾ ਹੀ ਲਈਏ, ਕੋਈ ਬਲੱਡ ਲਾਈਨ ਤਿਆਰ ਕਰੋ ਏਰੀਏ ਦੇ ਵਿੱਚ।
ਠੀਕ ਹੈ। ਹਾਂ,
ਇਹ ਵੀ ਨਹੀਂ ਪਤਾ ਵੀ ਤੁਹਾਨੂੰ ਚਾਹ ਪਾਣੀ ਪਿਲਾ ਕੇ ਫ੍ਰੀ ਖਾਤੇ ਬੱਕਰੀ ਭਰਾ ਦਿਆਂਗੇ, ਇਹੋ ਜਿਹੀ ਗੱਲ ਨਹੀਂ। ਜੇ ਕੋਈ ਸਰਦੇ ਵਰਦੇ ਵਾਲਾ ਹੋਊਗਾ ਲਵਾਂਗੇ ਵੀ, ਜੇ ਕੋਈ ਗਰੀਬ ਹੋਊਗਾ ਲੈਣ ਵੀ ਨਹੀਂ ਦਿੰਦੇ ਬਾਈ ਤੋਂ।
ਠੀਕ ਹੈ। ਹਾਂ, ਹੂੰ
ਜਿਹਦੇ ਕੋਲੇ ਤੀਹ ਘੋੜੀਆਂ ਖੜੀਆਂ, ਹਿਸਾਬ ਲਾ ਲਓ ਤਿੰਨ ਕਰੋੜ ਦੀਆਂ ਤਾਂ ਘੋੜੀਆਂ ਖੜੀਆਂ ਘਰੇ, ਠੀਕ ਹੈ ਕਿ ਨਹੀਂ?
ਸਹੀ ਗੱਲ ਆ। ਲਓ ਬਾਈ, Mullanpur bakri mandi ਦੇ ਵਿੱਚ ਸੀ, ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ, ਪਹਿਲਾਂ ਦੱਸ ਦਈਏ। ਤੇ ਆਹ ਬੱਕਰਾ ਲੈਤਾ ਬਾਈਆਂ ਨੇ, ਬਾਬਾ ਜੀ ਇਹਦੀ ਸਾਰੀ ਡਿਟੇਲ ਦੱਸਣਗੇ। ਦੱਸਿਓ ਜੀ ਬੱਕਰੇ ਬਾਰੇ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੋ ਇੱਧਰਲੇ ਪਾਸੇ ਆ ਜਾਓ। ਤੇ ਆਪਾਂ ਖੜੇ ਆ ਜੀ ਬੱਕਰਾ ਮੰਡੀ ਪਿੰਡ ਮੁੱਲਾਪੁਰ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਆ, ਜਿੱਥੇ ਕਿ ਟੌਪ ਕੁਆਲਿਟੀ ਦੇ ਬਰੀਡਰ ਤੇ ਬੱਕਰੀਆਂ ਆਉਂਦੀਆਂ ਨੇ, ਬੱਚੇ ਵੀ ਬਹੁਤ ਟੌਪ ਟੌਪ ਦੇ ਆਉਂਦੇ ਨੇ। ਤੇ ਇਹ ਬੱਕਰਾ ਜੀ ਲੈਣ ਤਾਂ ਅਸੀਂ ਬੱਕਰੀ ਆਏ ਸੀਗੇ, ਮੇਰਾ ਵੀਰ ਆ ਹੈਪੀ ਬਰਸਾਲਾ ਤੋਂ, ਜਿਹੜੇ ਕਿ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਵਾਲੀਆਂ ਘੋੜੀਆਂ ਰੱਖਦੇ ਆ, ਤੇ ਬੱਕਰੇ ਵੀ ਇਹ ਟੌਪ ਦੇ ਰੱਖਦੇ ਸ਼ੌਂਕ ਵਜੋਂ।
ਅੱਛਾ ਜੀ, ਠੀਕ ਹੈ ਜੀ। ਹੂੰ
ਕੋਈ ਇਹਨਾਂ ਦਾ ਬਿਜ਼ਨਸ ਹੀ ਨਹੀਂ ਹੈਗਾ ਵੀ ਇੱਥੋਂ ਲਿਜਾ ਕੇ ਉਹ ਮੰਡੀ ਤੇ ਵੇਚਤਾ, ਉੱਥੋਂ ਲੈ ਕੇ ਉੱਥੇ ਵੇਚਤਾ। ਇੱਕ ਦਿਲ ਆ ਗਿਆ, ਕਹਿੰਦੇ ਬਾਬਾ ਜੀ ਆ ਬੱਕਰਾ ਲੈ ਲਓ, ਬੱਕਰੀ ਵੀ ਲਵਾਂਗੇ ਆਪਾਂ, ਤੇ ਪੈਸੇ ਦੀ ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਲੱਗ ਜਾਣ।
ਠੀਕ ਹੈ ਜੀ।
ਮਾਲਕ ਨੇ ਮੰਗਿਆ ਸੀ ਸਾਤੋਂ ਦੋ ਲੱਖ ਰੁਪਈਆ ਇਸ ਬੱਕਰੇ ਦਾ।
ਇਹ ਬੱਕਰੇ ਦਾ।
ਰਮਜ਼ਾਨ ਦਾਖਾ ਦਾਖੇ ਵਾਲੇ ਆ ਜਾ ਉਰੇ ਬਈ ਰਮਜ਼ਾਨ।
ਠੀਕ ਹੈ ਜੀ।
ਦੋ ਲੱਖ ਮੰਗਿਆ ਸੀਗਾ ਜੀ, ਅਸੀਂ ਪਹਿਲੀ ਸੱਟੇ ਦੇ ਤੇ ਲੱਖ ਰੁਪਈਆ ਲਾਇਆ ਸੀ।
ਲਓ ਵੀ ਦੋ ਲੱਖ ਮੰਗਿਆ ਸੀ। ਅੱਛਾ ਜੀ,
ਇਹ ਨੇ ਹੱਥ ਸਾਡੀ ਸਾਈ ਹੋਈ ਨਹੀਂ ਫੜੀ।
ਠੀਕ ਹੈ।
ਮੈਂ ਕਿਹਾ ਯਾਰ ਭੱਜਦਾ ਕਾਹਤੇ, ਅਸੀਂ ਤਾਂ ਭੱਜੇ ਨਹੀਂ ਦੋ ਲੱਖ ਥੋਣੇ ਤੇ, ਠੀਕ ਹੈ ਕਿ ਨਹੀਂ?
ਹਾਂ,
ਉਸ ਤੋਂ ਬਾਅਦ ਪ੍ਰਮਾਤਮਾ ਦਾ ਇਹਦੇ ਘਰੇ ਅੰਜਲ ਸੀਗਾ ਹੈਪੀ ਦੇ, ਇਹ ਕਹਿੰਦੇ ਬਾਬਾ ਜੀ ਬੱਕਰਾ ਨਹੀਂ ਛੱਡਣਾ, ਜਾਨਵਰ ਦਾ ਅੰਜਲ।
ਹੂੰ ਹੂੰ
ਤੇ ਉਸ ਤੋਂ ਬਾਅਦ ਜੀ ਇਹ ਤੇ ਲਾਇਆ ਇੱਕ ਪੰਜ, ਇੱਕ ਦਸ, ਇੱਕ ਪੰਦਰਾਂ, ਇਹ ਇੱਕ ਪੱਚੀ ਚ ਸੌਦਾ ਹੋਇਆ ਜੀ ਹੁਣ ਇੱਕ ਲੱਖ ਪੱਚੀ ਹਜ਼ਾਰ ਦਾ, ਛੇ ਦੰਦ ਬੱਚਾ ਜੀ।
ਠੀਕ ਹੈ ਜੀ। ਇੱਕ ਲੱਖ ਪੱਚੀ ਹਜ਼ਾਰ ਦਾ ਲੈਤਾ, ਛੇ ਦੰਦ ਬੱਚਾ ਹੈਗਾ ਹੈ।
ਹਾਂਜੀ, ਛੇ ਦੰਦ ਬੱਚਾ ਜੀ, ਬਦਾਮ ਸਿੰਘ, ਪੰਤਾਲੀ ਇੰਚ ਹਾਈਟ ਆ ਜੀ ਇਹਦੀ।
ਠੀਕ ਹੈ। ਹਾਈਟ ਕਿੰਨੀ ਹੋਊ ਜੀ ਇਹਦੀ? ਪੰਤਾਲੀ ਇੰਚ ਹਾਈਟ ਆ।
ਬਾਕੀ ਪ੍ਰਮਾਤਮਾ ਕਿਰਪਾ ਕਰੇ ਜੀ, ਲੰਮੀ ਉਮਰ ਕਰੇ।
ਹੂੰ
ਜਿਹੜੇ ਵੀ ਸਾਡੇ ਇਸ ਏਰੀਏ ਦੇ ਹੈਗੇ ਆ ਬੱਕਰੀ ਕ੍ਰੋਸ ਕਰਾਉਣੀ ਚਾਹੁੰਦੇ ਆ, ਮੈਂ ਫੀਸ ਅਨਾਉਂਸ ਨਹੀਂ ਕਰਨੀ, ਫੀਸ ਮਾਲਕ ਦੱਸੂਗਾ, ਪਰ ਇਹ ਜ਼ਿਆਦਾ ਨਹੀਂ ਲੈਂਦਾ, ਕਿਉਂਕਿ ਟੌਪ ਟੌਪ ਦੀਆਂ ਘੋੜੀਆਂ ਵੀ ਰੱਖਦਾ, ਘੋੜੇ ਵੀ ਇਹਦੇ ਕੋਲੇ ਟੌਪ ਦੇ ਆ ਬਰੀਡਰ ਘਰੇ।
ਹੂੰ
ਤੇ ਹੁਣ ਆਹ ਦੋ ਬਰੀਡਰ ਹੋ ਗਏ ਇਹਦੇ ਕੋਲੇ ਟੌਪ ਦੇ, ਇੱਕ ਪਹਿਲਾਂ ਵੀ ਘਰੇ ਸ਼ੌਂਕ ਨਾਲ ਪਾਲਿਆ ਹੋਇਆ, ਉਹ ਮੈਂ ਦੇਖਿਆ ਨਹੀਂ ਵੀ ਕਿਹੋ ਜਿਹਾ।
ਇੱਕ ਪਹਿਲਾਂ ਵੀ ਹੈਗਾ। ਠੀਕ ਹੈ।
ਪਰ ਜੇ ਕਿਸੇ ਨੇ ਇਸ ਬਰੀਡਰ ਤੋਂ ਬੱਕਰੀ ਕ੍ਰੋਸ ਕਰਾਉਣੀ ਆ, ਸਾਡੇ Sidhwan Bet area, Mullanpur area, Barsala area, Sabaddi area, ਕੋਈ ਵੀ ਪਿੰਡ ਦਾ ਬੱਕਰੀ ਕ੍ਰੋਸ ਕਰਾਉਣੀ ਚਾਹੁੰਦਾ, ਹੈਪੀ ਬਰਸਾਨਾ ਵਾਲੇ ਕੋਲੇ ਜਾ ਸਕਦੇ ਨੇ। ਆਹ ਖੜਾ ਸਾਡਾ ਵੀਰ ਹੈਪੀ ਬਰਸਾਨਾ ਵਾਲਾ, ਤੇ ਘੋੜੀਆਂ ਵੀ ਇਹਦੇ ਕੋਲ ਟੌਪ ਦੀਆਂ, ਬਰੀਡਰ ਘੋੜੇ ਵੀ ਵਧੀਆ ਨੇ ਜਿਹੜੇ ਸਾਹਨ ਨੇ।
ਹੂੰ।
ਬਾਕੀ ਸਾਡਾ ਵੀਰ ਦੱਸੂ ਆਪਦਾ ਐਡਰੈਸ, ਘਰ-ਬਾਰ ਸਾਰਾ ਕੁਝ ਦੱਸ ਦੇਣਗੇ, ਫੋਨ ਨੰਬਰ ਦੱਸ ਦੇਣਗੇ।
ਠੀਕ ਹੈ। ਤੇ ਜਿਹੜਾ ਬਾਈ ਪਹਿਲਾ ਬੱਕਰਾ ਉਹਦੇ ਬਾਰੇ ਦੱਸਿਓ, ਉਹ ਕਿਹਾ ਜਾ?
ਰਣੀ ਵਾਲੇ ਬੱਕਰਾ ਸਨੀ ਛੱਡ ਗਿਆ ਸੀ।
ਅੱਛਾ, ਸਣੀ ਗਿੱਲ ਵਾਲਿਆ। ਠੀਕ ਆ, ਉਹ ਬੱਕਰਾ ਹੈਗਾ ਬਾਈ। ਤੇ ਇਹ ਵੀ ਹੁਣ ਦੋ ਹੋ ਗਏ ਬਾਈ ਫਿਰ ਬੱਕਰੇ ਘਰੇ?
ਦੋ ਹੋ ਗਏ।
ਠੀਕ ਹੈ। ਤੇ ਘੋੜੀਆਂ ਘੋੜੀਆਂ ਕਿੰਨੀਆਂ ਨੇ ਬਾਈ ਫਿਰ ਆਪਣੇ ਲਵੇ?
ਘੋੜੀਆਂ ਹੈਗੀਆਂ ਤੀਹ।
ਤੀਹ ਤੀਹ ਘੋੜੀਆਂ ਨੇ।
ਤੀਹ ਘੋੜੀਆਂ ਜੀ। ਘੋੜੀਆਂ ਵੀ ਬਾਈ ਜੀ ਆਏ ਨੇ ਵੀ ਕੋਈ ਸੱਤਰ ਅੱਸੀ ਲੱਖ ਹਜ਼ਾਰ ਵਾਲੀਆਂ, ਪੰਜ ਪੰਜ ਦਸ ਦਸ ਲੱਖ ਰੁਪਏ ਵਾਲੀ ਘੋੜੀ ਆ।
ਹੂੰ। ਅੱਛਾ।
ਹਾਂਜੀ, ਟੌਪ ਕੁਆਲਿਟੀ ਦੀਆਂ ਮਾਲਵੜੀ ਪਿਓਰ ਘੋੜੀਆਂ ਦਾ ਵਪਾਰ ਕਰਦੇ ਨੇ।
ਹੂੰ।
ਬਹੁਤ ਸੋਹਣੀਆਂ ਘੋੜੀਆਂ ਇਹਨਾਂ ਦੇ ਕੋਲੇ। ਤਕਰੀਬਨ ਇਹ ਮੇਰਾ ਖਿਆਲ ਆ ਵੀ ਵੀਹ ਵੀਹ ਸਾਲ ਤੋਂ ਵੀ ਉੱਤੇ ਦਾ ਇਹਨਾਂ ਦਾ ਤਜਰਬਾ ਹੋਊ ਘੋੜੀਆਂ 'ਚ।
ਘੋੜੀਆਂ 'ਚ
ਵੀਹ ਬਾਈ ਸਾਲ ਪਹਿਲਾਂ ਮੈਂ ਘੋੜੀ ਭਰਾ ਕੇ ਲਿਆਇਆ ਸੀ ਇਹਨਾਂ ਦੇ ਘਰੋਂ, ਮੇਰੇ ਕੋਲੇ ਲਾਲ ਚੰਬੀ ਘੋੜੀ ਸੀ ਇਹਨਾਂ ਦੇ ਕੋਲੋਂ, ਮੈਂ ਜਾਣਦਾ ਨਹੀਂ ਸੀ ਬਾਈ ਨੂੰ ਉਦੋਂ, ਬਸ ਥੋੜੀ ਜਿਹੀ ਫੀਸ ਲਈ ਸੀ, ਐਵੇਂ ਤੁਹਾਨੂੰ ਕਹਿ ਦਈਏ ਗਿਆਰਾਂ ਸੌ ਰੁਪਈਆ ਲਿਆ ਸੀ ਸਾਰਾ ਹੀ।
ਠੀਕ ਹੈ ਜੀ। ਹਾਂ। ਅੱਛਾ।
ਤੁਸੀਂ ਹਿਸਾਬ ਲਾ ਲਓ ਗਿਆਰਾਂ ਸੌ 'ਚ ਕਿਹੜਾ ਘੋੜੀ ਬਣਾ ਦੂ, ਠੀਕ ਹੈ ਨਾ?
ਹਾਂ, ਹੁਣ ਤਾਂ ਹੂੰ।
ਹੁਣ ਵੀ ਕੋਈ ਜ਼ਿਆਦਾ ਫੀਸ ਨਹੀਂ ਲੈਂਦੇ। ਟੌਪ ਕੁਆਲਿਟੀ ਦੇ ਬਰੀਡਰ ਜਿਹੜੇ ਇਹਨਾਂ ਕੋਲੇ ਹੈਗੇ ਆ, ਬੱਕਰੇ ਵੀ ਹੁਣ ਚਲੇ ਗਏ ਤੇ ਜਿਹੜੇ ਸਾਹ ਨਾਲ ਘੋੜੇ ਉਹ ਵੀ ਇਹਨਾਂ ਕੋਲੇ ਆ।
ਠੀਕ ਹੈ। ਤੇ ਬਾਈ ਇਹਦੀ ਫੀਸ ਦੱਸ ਦਿਓ ਫਿਰ ਤੁਸੀਂ।
ਫੀਸ ਬਾਈ ਜੀ ਚਾਹ ਪਿਲਾ ਕੇ ਤੋਰਾਂਗੇ, ਖਬਰਾਂ ਨਾ ਹੀ ਲਈਏ। ਕੋਈ ਬਲੱਡ ਲਾਈਨ ਤਿਆਰ ਕਰੋ ਏਰੀਏ ਦੇ ਵਿੱਚ, ਇਹ ਵੀ ਨਹੀਂ ਪਤਾ ਵੀ ਤੁਹਾਨੂੰ ਚਾਹ ਪਾਣੀ ਪਿਲਾ ਕੇ ਫ੍ਰੀ ਖਾਤੇ ਬੱਕਰੀ ਭਰਾ ਦਿਆਂਗੇ, ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਹਾਂ।
ਜੇ ਕੋਈ ਸਰਦੇ ਵਰਦੇ ਵਾਲਾ ਹੋਊਗਾ ਲਵਾਂਗੇ ਵੀ, ਜੇ ਕੋਈ ਗਰੀਬ ਹੋਊਗਾ ਲੈਣ ਵੀ ਨਹੀਂ ਦਿੰਦੇ ਬਾਈ ਤੋਂ।
ਠੀਕ ਹੈ। ਹਾਂ, ਬਸ ਠੀਕ ਆ, ਉਹਨੂੰ ਚਾਹ ਵੀ ਪਿਆਵਾਂਗੇ।
ਜੇ ਕੋਈ ਗਰੀਬ ਬੰਦਾ ਹੋਊਗਾ ਨਾ ਵੀ ਬੱਕਰੀ ਬਾਈ ਮੈਂ ਮਸਾਂ ਰੱਖੀ ਆ, ਫ੍ਰੀ ਵੀ ਮਿਲਾ ਦਿਆਂਗੇ।
ਹੂੰ ਹੂੰ।
ਨੌ ਬਣਾਉਣਾ ਬਾਈ ਨੇ, ਇਹ ਐਵੇਂ ਨਹੀਂ ਬਣਦਾ ਜੀ। ਪੈਸਾ ਤਾਂ ਦੁਨੀਆ ਕੋਲੇ ਬਥੇਰਾ, ਬਾਕੀ ਬਾਈ ਕੋਲੇ ਵੀ ਘਾਟਾ ਨਹੀਂ।
ਹੂੰ।
ਜਿਹਦੇ ਕੋਲੇ ਤੀਹ ਘੋੜੀਆਂ ਖੜੀਆਂ, ਹਿਸਾਬ ਲਾ ਲਓ ਤਿੰਨ ਕਰੋੜ ਦੀਆਂ ਤਾਂ ਘੋੜੀਆਂ ਖੜੀਆਂ ਘਰੇ, ਠੀਕ ਹੈ ਕਿ ਨਹੀਂ?
ਸਹੀ ਗੱਲ ਆ।
ਮਾਲਕ ਦੀ ਕਿਰਪਾ ਗੁਰੂ ਮਹਾਰਾਜ ਦੀ ਇਹਨਾਂ ਦੇ ਉੱਤੇ।
ਹੂੰ।
ਤੇ ਬਾਕੀ ਹੁਣ ਦੇਖਦੇ ਆ ਵੀ ਹੋਰ ਕੋਈ ਬੱਕਰੀ ਫਿੱਟ ਆਉਂਦੀ ਆ, ਉਹ ਵੀ ਲੈਨੇ ਆ।
ਇੱਥੇ ਹੀ ਕਰਨੀ ਆ ਫਿੱਟ ਜੀ?
ਹਾਂਜੀ, ਦੇਖਦੇ ਆ ਜੀ ਫਿਰ ਤੁਰ ਕੇ, ਬੱਕਰੀਆਂ ਇੱਕ ਦੋ ਨਿਗਾਹ 'ਚ ਕੱਢੀਆਂ ਨੇ।
ਅੱਛਾ। ਤੇ ਇਹ ਬੱਕਰੀਆਂ ਦਾ ਸ਼ੌਂਕ ਕਦੋਂ ਪਿਆ ਬਾਈ ਫਿਰ ਤੁਹਾਨੂੰ?
ਤੇ
ਬਾ ਹੈਗਾ ਦੋ ਤਿੰਨ ਸਾਲ ਦਾ ਜੀ, ਹੈਗੀਆਂ ਦਸ ਘਰੇ।
ਦੋ ਤਿੰਨ ਕੁ ਸਾਲ ਦਾ।
ਇਹ ਪੱਠਾਂ ਜੀਆਂ ਤੋਂ ਤੁਰਿਆ ਸੀਗਾ ਜੀ ਪਹਿਲਾਂ।
ਅੱਛਾ, ਪੱਠਾਂ ਲੈਤੀਆਂ ਸੀ।
ਹਾਂ, ਛੋਟੇ ਛੋਟੀਆਂ ਪੱਠਾਂ ਤੋਂ ਹੌਲੀ ਹੌਲੀ ਅੱਜ ਜਿਵੇਂ ਕਹਿੰਦੇ ਵੀ ਵੱਡੀ ਸੱਟ ਵੀ ਵੱਜ ਗਈ ਅੱਜ।
ਹੂੰ
ਇਹ ਮੂਡ ਹੀ ਸੀਗਾ ਇਹਨਾਂ ਦਾ, ਫੋਨ ਵੀ ਆਇਆ ਸੀ ਇਹਨਾਂ ਦੋਸਤ ਦਾ, ਸਾਡੇ ਪਿੰਡੋਂ ਪੰਚਾਇਤ ਮੈਂਬਰ ਆ ਮੁੰਡਾ ਗੁਰਪ੍ਰੀਤ, ਕਹਿੰਦਾ ਵੀ ਬੰਦੇ ਆਉਂਦੇ ਆ ਤੇਰੇ ਕੋਲੇ, ਵੀ ਕੋਈ ਵਧੀਆ ਜਾਨਵਰ ਨਿਗਾਹ 'ਚ ਕੱਢ ਹੀ ਰੱਖ।
ਹੂੰ। ਅੱਛਾ ਜੀ। ਹੂੰ ਹੂੰ
ਮੈਂ ਤਾਂ ਬੱਕਰੀਆਂ ਨਿਗਾਹ 'ਚ ਕੀਤੀਆਂ, ਪਰ ਇਹਨਾਂ ਦੀ ਅੱਖ ਥੱਲੇ ਬੱਕਰਾ ਆ ਗਿਆ।
ਹੂੰ।
ਤੁਹਾਨੂੰ ਪਤਾ ਵੀ ਜਿਹੜਾ ਪਾਰਖੂ ਹੋਵੇ ਜੀ ਉਹ ਪਛਾਣ ਲੈਂਦਾ ਵੀ ਆਹ ਜਾਨਵਰ ਵਧੀਆ।
ਪਛਾਣ ਲੈਂਦਾ ਜੀ, ਸਹੀ ਗੱਲ ਆ।
ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਮੁੱਲਾਂਪੁਰ ਦੀ ਮੰਡੀ ਤੇ ਆਇਆ ਕਰੋ ਜੀ, ਜਿੱਥੇ ਟੌਪ ਕੁਆਲਿਟੀ ਦੇ ਬਰੀਡਰ ਤੇ ਬੱਕਰੀਆਂ ਬੱਚੇ ਹਰ ਮੰਡੀ ਤੇ ਆਉਂਦੇ ਨੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।